ਕੀ ਗੱਲ ਆ ਵੀ ਢੋਲੀਆਂ ਜਿਹੀਆਂ ਚੱਕੀ ਬੈਠਾ?
ਹੋਰ ਕੀ ਹਾਲ ਨੇ ਬਾਈ? ਹੋਰ ਸਪਰੇਅ ਸਪਰੂ ਕਰ ਲਈਏ ਮੈਂ ਕਿਹਾ।
ਅੱਛਾ।
ਹੁਣ ਟਾਈਮ ਹੀ ਐ।
ਹਾਂ, ਤੇ ਕਿਹੜੀ ਸਪਰੇਅ ਕਰੀ ਜਾਨਾ, ਕਾਹਦੀ ਆ ਇਹ?
ਇਹ ਗੁੱਲੀ ਡੰਡੇ ਵਾਲੀ ਕਰੀ ਜਾਂਦਾ ਬਈ ਯਾਰ।
ਤੇ ਤੁਸੀਂ ਨਾਲੇ ਉਹ ਕੰਬਾਈਨ ਜਿਹੀ ਕਾਹਤੋਂ ਵੇਚਤੀ ਯਾਰ? ਕੱਲ੍ਹ ਪਰਸੋਂ ਮੈਂ ਸੁਣੀ ਜਾਂਦਾ ਸੀ ਉੱਥੇ ਸੱਥ 'ਚ।
ਓ ਯਾਰ ਭਰਾ, ਪੁੱਛ ਨਾ ਤੂੰ।
ਕੀ ਹੋ ਗਿਆ?
ਸਹੀ ਪੁੱਛੇ ਤਾਂ ਮਸ਼ੀਨਾਂ ਨਾ, ਜਿਹੜੇ ਮਸ਼ੀਨਾਂ ਹੈਗੀਆਂ ਜਿਨ੍ਹਾਂ ਕੋਲੇ, ਹਾਂ, ਇਹ ਉਹ ਵੀ ਅੱਕੇ ਦਾ ਵੇਚਣਗੇ।
ਕਿਉਂ?
ਭਰਾਵਾ, ਲੋਕਾਂ ਕੋਲੇ ਸਬਰ ਹੀ ਹੈ ਨਹੀਂਗਾ।
ਸਬਰ ਕਿਵੇਂ?
ਹੁਣ ਜੇ ਮੰਨ ਲਾ ਤੈਨੂੰ ਅਸੀਂ ਕਹਿ ਤਾ, ਹਾਂ, ਵੀ ਬਈ ਤੇਰੇ ਕੋਲ ਆਥਣੇ ਆ ਜਾਂਗੇ 4 ਕੁ ਵਜੇ ਮਸ਼ੀਨ ਲੈ ਕੇ। ਹਾਂ। ਠੀਕ ਹੈ ਨਾ?
ਹਾਂ।
ਬਸ 2 ਘੰਟੇ ਨਹੀਂ ਸਬਰ ਕਰਨਾ।
ਅੱਛਾ।
ਉਹਦੀ ਬਸ ਸਾਡੇ ਆਉਂਦੇ ਨਹੀਂ, ਫਲਾਨਾ ਧਿੌਂਕਾ। ਹਾਂ। ਮੁੜ ਕੇ ਭਾਵੇਂ ਦੂਜਿਆਂ ਤੋਂ ਰਾਤ ਨੂੰ ਵਢਾਉਣ, ਕਈ ਘਰ ਤਾਂ ਇਹੋ ਜਿਹੇ ਵੇਖੇ ਅਸੀਂ।
ਹਾਂ।
ਠੀਕ ਹੈ ਨਾ? ਪਹਿਲਾਂ ਸਾਥੋਂ ਦਿਨੇ ਝੋਨਾ ਕਣਕ ਵਢਾਉਂਦੇ ਹੁੰਦੇ ਸੀਗੇ।
ਅੱਛਾ।
ਅਸੀਂ ਦਿਨੇ ਵੱਢਦੇ ਹੁੰਦੇ।
ਹਾਂ।
ਤੇ ਮੁੜ ਕੇ ਸਾਨੂੰ ਕਹਿੰਦੇ ਬਈ ਸਾਡਾ ਤਾਂ 4 ਵਜੇ ਤੋਂ ਪਹਿਲਾਂ ਪਹਿਲਾਂ ਵਾਹਣ ਵੱਢਿਆ ਕਰਿਓ।
ਕਿਉਂ?
ਵੀ ਅਸੀਂ ਹਨੇਰੇ ਮਸ਼ੀਨ ਨਹੀਂ ਵਾੜਨੀ।
ਕਿ ਦਿਨ ਦੁਨ ਕਢਾਇਆ ਹੁੰਦਾ?
ਦਿਨ ਕਢਾਇਆ ਹੁੰਦਾ, ਬਾਬਿਆਂ ਨੂੰ ਬਾਹਲੇ ਮੰਨਦੇ ਨਾ ਉਹ ਕਰ।
ਅੱਛਾ।
ਤੇ ਮੁੜ ਕੇ ਤੇ ਭਰਾਵਾ ਤੇ ਅਸੀਂ ਇਹੋ ਜਿਹਾ ਕੋਈ ਨਹੀਂ ਚੱਲ ਵਢਾ ਲਾ ਕਰ।
ਅੱਛਾ।
ਵੀ ਜਿਹਦਾ ਤਾਂ ਦਿਨੇ ਕੋਈ ਵੱਢਦਾ ਹੈ।
ਹਾਂ।
ਵੇਖ ਲਾ, 8-9 ਸਾਲ ਹੋ ਗਏ ਸਾਡੇ ਟੁੱਟੇ ਨੂੰ।
ਹਾਂ।
ਤੇ ਰਾਤ ਨੂੰ ਹੀ ਵੱਢਦੇ ਜਿੰਨੇ ਵਾਰੀ ਵੱਢਦੇ ਉਹ ਝੋਨਾ।
ਅੱਛਾ।
ਹਾਂ, ਰਾਤ ਨੂੰ ਵਢਾਉਂਦਾ, ਸਾਨੂੰ ਵੀ ਰਾਤ ਨੂੰ ਵਢਾਉਂਦੇ ਉਹ ਝੋਨਾ, ਉਹ ਕਣਕ ਝੋਨਾ।
ਅੱਛਾ।
ਹੈਂ?
ਹਾਂ।
ਬਾਕੀ ਅੱਗੇ ਹੁੰਦੀ ਸੀ ਮਸ਼ੀਨਾਂ ਵਾਲਿਆਂ ਦੀ ਕਦਰ ਆ।
ਹਾਂ।
ਜਦੋਂ ਮਸ਼ੀਨ ਆ ਜਾਂਦੀ ਨਾ ਵਾਹਣ ਦੇ ਵਿੱਚ, ਤੇ ਜਿਵੇਂ ਘਰੇ ਪੁੱਤ ਦਾ ਵਿਆਹ ਹੁੰਦਾ, ਇੰਨਾ ਚਾਅ ਹੋ ਜਾਂਦਾ ਵੀ ਫਸਲ ਵੱਢੀ ਜਾਊਗੀ ਅੱਜ ਆਪਣੀ।
ਹਾਂ, ਹਾਂ। ਹਾਂ।
ਚੰਗੀ ਰੋਟੀ, ਵਧੀਆ ਚਾਹ ਪਾਣੀ ਲੈ ਕੇ ਆਉਂਦੇ।
ਆਦਰ ਕਰਦੇ ਸੀ।
ਆਦਰ ਸਨਮਾਨ ਕਰਦੇ ਹੁੰਦੇ ਸੀਗੇ।
ਹਾਂ।
ਹੁਣ ਤਾਂ ਬਸ ਪਤਾ ਕੀ ਕਰਨਗੇ?
ਹਾਂ।
ਕਹਿ ਦੇਣਗੇ ਬਈ ਮਸ਼ੀਨ ਐਂ ਕਰੀਂ, ਜਾਂ ਤਾਂ 2 ਵਜੇ ਤੋਂ ਪਹਿਲਾਂ ਲਈਂ ਭਰਾ ਮੇਰਿਆ, ਤੇ ਜਾਂ 2 ਵਜੇ ਤੋਂ ਬਾਅਦ ਲਈਂ ਯਾਰ, ਰੋਟੀਆਂ ਸਾਡੀਆਂ ਬੁੜ੍ਹੀਆਂ ਤੋਂ ਪੱਕਦੀਆਂ ਨਹੀਂ ਅੱਗੇ।
ਹਾਂ, ਅੱਛਾ, ਰੋਟੀ ਤੋਂ ਵੀ ਕਹਿ ਦਿੰਦੇ ਆ?
ਰੋਟੀ ਤੋਂ ਵੀ ਕਹਿ ਦਿੰਦੇ ਆ।
ਅੱਛਾ।
ਹਾਂ, ਤੇ ਆਥਣੇ ਪਤਾ ਕੀ ਕਹਿਣਗੇ?
ਹਾਂ।
ਦਿਨ ਛਿਪੇ ਜੇ, ਓ ਯਾਰ ਬਈ ਯਾਰ, ਸਾਡੇ ਤਾਂ ਅੱਜ ਰਿਸ਼ਤੇਦਾਰ ਜਿਹਾ ਆ ਗਿਆ, ਰੋਟੀਆਂ ਰਾਟੀਆਂ ਤਾਂ ਪੱਕਦੇ ਨਹੀਂ, ਭਰਾ ਮੇਰਾ ਘਰੇ ਹੀ ਖਾ ਲਿਓ ਜਾ ਕੇ ਯਾਰ।
ਹਾਂ।
ਠੀਕ ਹੈ ਨਾ? ਦੁਪਹਿਰ ਦੀ ਰੋਟੀ ਵੀ ਨਹੀਂ ਪੁੱਛਦੇ, ਚਾਹ ਵੀ ਨਹੀਂ ਪੁੱਛਦੇ ਯਾਰ, ਹੋਰ ਦੱਸ ਦੋ ਵਾਲੀ ਦਾ।
ਤੇ ਸ਼ਾਮ ਨੂੰ ਪੈਗ?
ਆ ਪੈਗ ਕੀ ਯਾਰ, ਚਾਹ ਨਹੀਂ ਪੁੱਛਦੇ, ਦੱਸੀ ਜਾਂਦਾ।
ਅੱਛਾ।
ਕੁਛ ਵੀ ਨਹੀਂ ਨਾਲ ਪੁੱਛਦੇ ਮੁੜ ਕੇ।
ਤੇ ਜਿਹੜੇ ਟਰੈਕਟਰ ਦੇ ਗਾਣੇ ਲੱਗੇ ਹੁੰਦੇ ਆ ਵੀ ਆ ਖੇਤ ਚੱਲਦੀ ਆ ਮੋਟਰ ਤੇ ਲੱਗੀ ਆ ਕੰਬਾਈਨ ਗੋਰੀਏ।
ਤਿੰਨ ਧੌਂਡੇ ਦਾਣੇ ਜੱਟ ਦੇ।
ਹਾਂ।
ਉਹ ਬਸ ਕੱਲੇ ਗਾਣੇ ਹੀ ਐ।
ਅੱਛਾ।
ਮਸ਼ੀਨਾਂ ਵਾਲੇ ਦੀ ਕਦਰ ਕੁਦਰ ਹੈ ਨਹੀਂ ਗੀ ਹੁਣ।
ਅੱਛਾ।
ਜਮਾਂ ਹੀ ਨਹੀਂ। ਰੀਪਰ ਵਾਲੇ ਦਾ ਉਦੋਂ ਵੀ ਜ਼ਿਆਦਾ ਵਿਚਾਰਿਆਂ ਦਾ ਬੁਰਾ ਹਾਲ ਹੈ ਯਾਰ।
ਅੱਛਾ।
ਜਿਨ੍ਹਾਂ ਕੋਲ ਰੀਪਰ ਹੈ।
ਹਾਂ।
ਇਹਨਾਂ ਨੂੰ ਤਾਂ ਇਹ ਅੜੇ ਸੜੇ ਕਦੇ ਪਾਣੀ ਪੂਣੀ ਮਿਲ ਵੀ ਜਾਂਦਾ, ਚਾਹ ਚੂਹ ਆ ਵੀ ਜਾਂਦੀ ਹੈ। ਉਹਨਾਂ ਦਾ ਵਿਚਾਰਿਆਂ ਨੂੰ ਐਂ ਨਹੀਂ ਪੁੱਛਦੇ ਵੀ ਖੇਤ ਆਇਆ ਕਿ ਨਹੀਂ ਆਇਆ।
ਤੇ ਜਿਹੜੇ ਦਾਰੂ ਦੇ ਜੱਗ ਕੱਢ ਲਏ, ਢੋਲ ਕੱਢ ਲਿਆ ਵੀ ਸਾਡੇ ਕੰਬਾਈਨ ਲੱਗਣੀ ਆ, ਉਹ ਗੱਲਾਂ ਫੁਕਰੀਆਂ ਹੀ ਆ।
ਉਹ ਕੱਲੀਆਂ ਫੁਕਰੀਆਂ, ਗਾਣੇ ਆ।
ਅੱਛਾ।
ਅਸਲ ਦੇ ਵਿੱਚ ਨਾ ਕੋਈ ਪਾਣੀ ਨਹੀਂ ਪੁੱਛਦਾ ਇਹਨਾਂ ਨੂੰ, ਅੱਛਾ। ਮਸ਼ੀਨਾਂ ਵਾਲਿਆਂ ਨੂੰ।
ਅੱਛਾ। ਠੀਕ ਹੈ ਤੇ ਵੀ ਇਹ ਫਿਰ ਯੂਪੀ ਬਿਹਾਰ ਬੰਨੀ ਤੁਰ ਪੈਂਦੇ ਆ ਮਸ਼ੀਨ ਲੈ ਕੇ, ਹੈਂ, ਫਿਰ ਅੱਕੇ ਜੱਟ।
ਉਹ ਤਾਂ ਚੱਲ ਵਾਹਣ ਵੂਹਣ ਕੇ ਮਸ਼ੀਨਾਂ ਹੁਣ ਕਈਆਂ ਕੋਲੇ ਵਿਚਾਰਿਆਂ ਕੋਲੇ ਕਿਸ਼ਤਾਂ ਤੇ ਹੁੰਦੀਆਂ, ਵੱਡੀਆਂ ਮਸ਼ੀਨਾਂ ਹੁੰਦੀਆਂ, ਟਾਈਮ ਪਾਸ ਤਾਂ ਕਰਨਾ ਹੀ ਆਪਦਾ ਹੁਣ। ਹਾਂ। ਠੀਕ ਹੈ ਨਾ, ਹੁਣ ਮਸ਼ੀਨਾਂ ਪੰਜਾਬ ਦੇ ਵਿੱਚ ਆਪਣੇ ਹੋ ਵੀ ਬਾਹਲੀਆਂ ਗਈਆਂ। ਹਾਂ। ਤਾਂ ਕਰਕੇ ਫਿਰ ਉਹਨਾਂ ਨੂੰ ਇੱਥੇ ਵਾਹਣ ਹੁਣ ਘੱਟ ਮਿਲਦਾ ਤਾਂ ਉਹ ਐਮਪੀ ਯੂਪੀ ਵੱਲ ਜਾ ਵੜਦੇ ਆ, ਦੋ ਸੀਜ਼ਨ ਲੱਗ ਜਾਂਦੇ ਉੱਥੇ, ਸਰ੍ਹੋਂ ਦਾ ਸੀਜ਼ਨ ਸੂਜ਼ਨ ਲੱਗ ਜਾਂਦਾ ਉਹਨਾਂ ਦਾ, ਤਾਂ ਕਰਕੇ ਉੱਥੇ ਜਾ ਵੜਦੇ ਆ। ਜਿਵੇਂ ਹੁਣ ਆਹ ਕਣਕਾਂ ਤੋਂ ਪਹਿਲਾਂ ਹੁਣ ਜਾ ਵੜਨਗੇ ਲੈ ਕੇ ਕਈ ਕਿਸਾਨ ਯੂਪੀ।
ਟਰੱਕ ਵੀ ਇਕੱਠੇ ਮਿਲ ਜਾਂਦੇ ਆ ਉੱਧਰ?
ਨਹੀਂ, ਟਰੱਕ ਟੁੱਕ ਤਾਂ ਉੱਧਰ ਇਹੋ ਜਿਹੀ ਹੈ।
ਅੱਛਾ।
ਹਾਂ।
ਵੀ ਆਪਣੇ ਪੰਜਾਬ ਵਾਂਗੂ ਪੈਲੀਆਂ ਹੈ ਨਹੀਂ ਉੱਧਰ?
ਨਹੀਂ, ਨਹੀਂ, ਆਪਣੇ ਵਾਂਗੂ ਹੈ ਨਹੀਂ, ਇਕੱਲਾ ਪੰਜਾਬ ਹੀ ਜਿਹਦੇ ਚ ਪੈਲੀ ਆਏ ਆ।
ਸੋਨੇ ਦੀ ਚਿੜੀ।
ਸੋਨੇ ਦੀ ਚਿੜੀ ਤਾਂ ਆਪਣਾ ਪੰਜਾਬ ਹੀ ਹੈ।
ਅੱਛਾ, ਦੁਨੀਆ ਦੇ ਸਵਰਗ ਪੰਜਾਬ 'ਚ ਹੀ ਆ।
ਪੰਜਾਬ 'ਚ ਹੀ ਹੈ ਸਵਰਗ ਤਾਂ। ਹਾਂ। ਹੋਰ ਕਿਤੇ ਹੈ ਨਹੀਂ ਸਵਰਗ ਸੁਰਗ। ਜੇ ਆਖਾਂ ਵੀ ਪੰਜਾਬ ਤੋਂ ਬਾਹਰ, ਤਾਂ ਹੀ ਤਾਂ ਅੰਬਾਨੀ ਅਡਾਨੀ ਵਰਗੇ ਆਪਣੇ ਜ਼ਮੀਨਾਂ ਖਰੀਦਣ ਨੂੰ ਫਿਰਦੇ ਇੱਥੇ।
ਜੀਡੀਪੀ ਜੱਟਾਂ ਨੇ ਚੱਕੀ ਆ।
ਇਹ ਸਾਰਾ ਕੁਝ ਜੱਟ ਹੀ ਆ ਬਈ ਆਪਣੇ। ਹਾਂ। ਠੀਕ ਹੈ ਕਿ ਕਰੋਨਾ ਵੇਲੇ ਵੇਖਿਆ ਪੰਜਾਬ ਯਾਦ ਆਉਂਦਾ ਸੀ ਨਾ? ਹਾਂ। ਉਹ ਗੱਲ ਆ।
ਤੇ ਸਾਰੇ ਤਾਂ ਹੀ ਗਾਣੇ ਵੀ ਤਾਂ ਹੀ ਚੱਲਦੇ ਜੱਟਾਂ ਵਾਲੇ। ਹਾਂ, ਵੀ ਜੇ ਜੱਟਾਂ 'ਚ ਦਮ ਆ ਯਾਰ, ਜੇ ਜੱਟਾਂ 'ਚ ਦਮ ਆ।
ਹਾਂ, ਜੱਟਾਂ ਪੂਰਾ ਦਮ ਹੀ ਆ, ਕਿਸਾਨ ਹੈ, ਮੇਰੀ ਗੱਲ ਸੁਣੋ, ਆਹ ਕਰੋਨਾ ਵੇਲੇ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਜੇ ਪੰਜਾਬ ਨਾ ਹੁੰਦਾ ਤਾਂ ਸਾਰੇ ਭੁੱਖੇ ਮਰ ਜਾਂਦੇ।
ਮਰ ਜਾਂਦੇ ਬਈ, ਤੇਰੀ ਗੱਲ ਜਿਵੇਂ ਸੌ ਆਨੇ ਸੱਚ ਆ।
ਹਾਂ, ਜੇ ਹੁਣ ਮੇਰੀ ਗੱਲ, ਆਪਣਾ ਪੰਜਾਬ ਇਕੱਲਾ ਇਹੋ ਜਿਹੀ ਧਰਤੀ ਹੈ ਜਿੱਥੇ ਅਨਾਜ ਪੈਦਾ ਹੋ ਰਿਹਾ। ਹਾਂ। ਹੋਰ ਕਿਸੇ ਧਰਤੀ ਦੇ ਵਿੱਚ ਨਾ ਜਿਵੇਂ ਆਪਣੇ ਫਸਲ ਹੁੰਦੀ ਐ, ਫਸਲ ਨਹੀਂ ਹੁੰਦੀ।
ਅਮਰੀਕਾ 'ਚ ਤਾਂ ਕਹਿੰਦੇ ਉਹ ਕਣਕ ਵੀ ਉਹ ਦਵਾਈ ਛਿੜਕ ਕੇ ਪਕਾਉਂਦੇ ਆ।
ਕੈਨੇਡਾ ਕੋਲ ਪਤਾ ਕੀ ਚੱਕਰ ਆ, ਜਿਵੇਂ ਹੁਣ ਉਧਰ ਰੁੱਤ ਹੈ, ਹਾਂ। ਹੁਣ ਆਪਣੇ ਇੱਥੇ ਤਾਪਮਾਨ ਸਹੀ ਹੈ। ਹਾਂ। ਠੀਕ ਹੈ ਨਾ, ਉਧਰ ਹੁਣ ਮਾਈਨਸ ਡਿਗਰੀ ਚੱਲਿਆ ਪਿਆ ਤਾਪਮਾਨ। ਹਾਂ। ਮਾਈਨਸ 10, ਕਈ ਵਾਰ ਤੇ 30 ਤੱਕ ਜਾ ਵੜਦਾ ਮਾਈਨਸ ਤੱਕ। ਅੱਛਾ। ਠੀਕ ਹੈ ਨਾ, ਉਧਰ।
ਬਰਫ਼ ਜਾਂਦੀ ਆ।
ਬਰਫ਼ ਹੁਣ ਠੰਡੇ ਏਰੀਏ ਉਧਰ ਆ, ਉਹਦਾ ਫਿਰ ਕਣਕ ਹੈ ਜਿਹੜੀ, ਉਹਨੂੰ ਪਕਾਉਣ ਵਾਸਤੇ ਉਹਦੇ ਫਿਰ ਦਵਾਈ ਛਿੜਕਣੀ ਪੈਂਦੀ ਹੈ ਘਾਹ
ਹਾਂ, ਜਿਹੜੇ ਆਪਾਂ ਆਪਣੇ ਘਾਹ ਵੀ ਸੂਰਜ ਸਿਖਰ ਤੇ ਹੋ ਜਾਂਦਾ ਤੇ ਵਧੀਆ ਪੱਕ ਜਾਂਦੀ
ਆਪਣੇ ਤਾਪਮਾਨ ਦੇ ਅਕੋਰਡਿੰਗ ਦੇ ਹਿਸਾਬ ਨਾਲ ਇੱਥੇ ਕਣਕ ਪੱਕਣੀ ਹੈ। ਹਾਂ। ਠੀਕ ਹੈ ਨਾ, ਉਧਰ ਤਾਂ ਉਹਨਾਂ ਨੂੰ ਸਪਰੇਆਂ ਕਰਕੇ ਜਾਂ ਕੋਈ ਹੋਰ ਦਵਾਈਆਂ ਕਰਕੇ ਕਣਕ ਪਕਾਉਣੀ ਪੈਂਦੀ ਹੈ।
ਇੱਧਰ ਤਾਂ ਜੱਟ ਚੜ੍ਹਦੇ ਅਪ੍ਰੈਲ ਮੰਡੀਆਂ 'ਚ ਵਾੜ ਦਿੰਦੇ ਆ ਕਣਕ।
ਹਾਂ, ਉਧਰ ਤਾਂ ਬਹੁਤ ਬੁਰਾ ਹਾਲ ਹੁੰਦਾ ਹੈ।
ਅੱਛਾ।
ਉਧਰ ਤਾਂ ਕਿਉਂਕਿ ਬਰਫ਼ ਬਹੁਤ ਪੈਂਦੀ ਨਾ ਉਧਰ।
ਫਸਲ ਹੀ ਆਪਣੇ ਤਕੜੀ ਹੁੰਦੀ ਹੈ ਪੰਜਾਬ 'ਚ।
ਫਸਲ ਇਕੱਲੀ ਪੰਜਾਬ 'ਚ ਹੁੰਦੀ ਹੈ।
ਤੇ ਜਿਹੜੇ ਕੰਬਾਈਨਾਂ ਵਾਲੇ ਫੇਰ ਉਹਨਾਂ ਦਾ ਹੈ ਵਿਚਾਰਿਆਂ ਦਾ?
ਉਹ ਤਾਂ ਬਈ ਆ ਦੱਸੀ ਹੈ ਨਾ, ਕੰਬਾਈਨਾਂ ਵਾਲਿਆਂ ਨੂੰ ਕੋਈ ਨਹੀਂ ਪੁੱਛਦਾ, ਤਾਂ ਕਹਿਣਾ ਫਿਰ ਸਾਨੂੰ ਅਸੀਂ ਵੀ ਛੱਡੋ ਖੜਾ, ਵੇਚਣ ਦਾ ਹੀ ਫਾਇਦਾ, ਕਿਉਂਕਿ ਇੱਕ ਊਂ ਮਸ਼ੀਨਾਂ ਵੱਧ ਹੋ ਗਈਆਂ ਤੇ ਇੱਕ ਜਿਹੜੇ ਵਿਚਾਰੇ ਮਸ਼ੀਨਾਂ ਦੀ ਕੋਈ ਕਦਰ ਹੀ ਹੈ ਨਹੀਂ, ਰੋਟੀ ਨਹੀਂ ਕੋਈ ਮਗਰ ਆਉਂਦਾ, ਠੀਕ ਹੈ ਨਾ, ਲੈ ਕੇ। ਜੇ ਤੇਰੇ ਵਾਹਣ ਦੇ ਵਿੱਚ ਮਸ਼ੀਨ ਖਰਾਬ ਹੀ ਹੋ ਗਈ ਨਾ ਬਈ, ਦੱਸ ਵੀ ਅੱਜ ਤੇਰੀ ਠੀਕ ਹੁੰਦੀ ਹੈ ਕਿ ਨਹੀਂ ਹੁੰਦੀ, ਨਹੀਂ ਤਾਂ ਕੱਲ੍ਹ ਨੂੰ ਹੋਰ ਤੋਂ ਵਢਾ ਲਗੇ ਸੀ ਕਿਸੇ ਤੋਂ। ਇਹੋ ਜਿਹੇ ਲੋਕ ਹੋਏ ਪਏ ਅੱਜ ਕੱਲ੍ਹ।
ਜੇ ਕਈ ਵਾਰੀ ਰਿਪੇਅਰ ਰਪੂਰ ਮੰਗ ਲੈਂਦਾ ਸੰਦ ਤੇ ਉਦੋਂ ਮੰਗਿਆ ਮੋਟਰਸਾਈਕਲ ਦੇ ਦਿੰਦੇ ਆ?
ਨਾ ਨਾ, ਕਈ ਤਾਂ ਲੈ ਕੇ ਹੀ ਨਹੀਂ ਆਉਂਦੇ ਖੇਤ। ਅੱਛਾ। ਸੀਰੀ ਨੂੰ ਭੇਜ ਦਿੰਦੇ ਆ ਬਾਈ ਵੀ ਸਾਡੇ ਦਾਣੇ ਟਰੈਕਟਰ ਵਾ ਗੇੜੇ ਲਾ ਦੂਗਾ, ਮੈਂ ਮੰਡੀ ਬਹਿਣਾ ਜਾ ਕੇ।
ਤੇ ਜਦੋਂ ਮੰਨ ਲਾ ਵੀ ਫਸਲ ਵੱਢਤੀ ਕੰਬਾਈਨ ਨਾਲ, ਤੇਲ ਤੂਲ ਪਹਿਲਾਂ ਪਾ ਕੇ ਦਿੰਦੇ ਆ ਕਿ ਮਗਰੋਂ?
ਨਹੀਂ ਨਹੀਂ, ਉਹ ਤਾਂ ਇਕੱਠੀ ਵਢਾਈ ਚੱਲਦੀ ਨਾ ਆਪਣੀ, ਮਗਰੋਂ ਲੈ ਲੈਂਦੇ ਇਕੱਠੇ।
ਤੇ ਜਿਹੜੇ ਪੈਸਿਆਂ ਦੀ ਪਰਚੀ ਆੜ੍ਹਤੀਏ ਦੀ ਦਿੰਦੇ ਆ ਕਿ ਨਗਦ ਪੈਸੇ ਦੇ ਦਿੰਦੇ ਹੁੰਦੇ ਆ?
ਮਸ਼ੀਨਾਂ ਵਾਲੇ ਤਾਂ ਬਾਈ ਮੇਰੇ ਹਿਸਾਬ ਨਾਲ ਵੀ ਅੱਧੇ ਤਾਂ ਘਰ ਇਹੋ ਜਿਹੇ ਆ ਜਿਹੜੇ ਹਜੇ ਤੱਕ ਵੀ ਤੁਰੇ ਫਿਰਦੇ ਆ ਮਗਰ ਪੈਸੇ ਲੈਣ ਉਧਾਰ ਵਾਲੇ।
ਉਧਾਰ ਵਾਲੇ? ਅੱਛਾ ਯਾਰ, ਜਿਗਰਾ ਹੀ ਬਹੁਤ ਆ ਫੇਰ ਤਾਂ ਮਸ਼ੀਨਾਂ ਵਾਲਿਆਂ ਦਾ।
ਮਸ਼ੀਨਾਂ ਵਾਲਿਆਂ ਦਾ ਬਈ ਪੂਰਾ ਜਿਗਰਾ ਹੈ। ਇੱਕ ਵਾਢੀ ਨਾ, ਇੱਕ ਸੀਜ਼ਨ ਦੀ ਵਾਢੀ ਉਹਨਾਂ ਨੂੰ ਸਮਝ ਲਾ ਛੱਡਣੀ ਪੈਂਦੀ ਹੈ। ਅੱਛਾ। ਮਸ਼ੀਨ ਵਾਲਿਆਂ ਨੂੰ।
ਨਾਲੇ ਤਾਂ ਮਸ਼ੀਨ ਤੇ ਪੈਸੇ ਲਾਏ ਹੁੰਦੇ ਆ।
ਨਾਲੇ ਇੱਕ ਵਾਢੀ ਛੱਡਣੀ ਪੈਂਦੀ ਹੈ।
ਹਾਂ, ਗੁਲਾਬੀ ਗੁਲਾਬੀ ਅੱਗੇ ਤੇਰਾ ਰੰਗ ਆ ਗੁਲਾਬੀ, ਜਿਵੇਂ ਨੋਟ 2000 ਦਾ, 2-2 ਹਜ਼ਾਰ ਦੇ ਲੱਗੇ ਹੁੰਦੇ ਆ ਅਗਲਿਆਂ ਦੇ।
2-2 ਹਜ਼ਾਰ ਦੇ ਬਈ 30 ਲੱਖ ਲੱਗਿਆ ਹੁੰਦਾ ਅਗਲੇ ਦਾ। ਹਾਂ। ਫੇਰ ਆ ਕੇ ਕਰਤਾਰ ਘਰੇ ਖੜਦੀ ਆ ਕੇ।
ਤੇ ਫਿਰ ਵੀ 6 ਮਹੀਨਿਆਂ ਦੀ ਇੱਕ ਹਾੜੀ ਦੀ ਫਸਲ ਆ ਜਾਂ ਉਹਦੀ ਤੇ ਇੱਕ ਉਹ ਛੱਡਣੀ ਪੈਂਦੀ ਹੈ ਉਧਾਰ, ਹੈਂ?
ਹਾਂ, ਉਧਾਰ ਛੱਡਣੀ ਪੈਂਦੀ ਹੈ ਇੱਕ, ਫੇਰ ਮਸ਼ੀਨ ਚੱਲਦੀ ਜਾ ਕੇ।
ਹਾਂ, ਕਿੱਡਾ ਦਿਲ ਆ ਜੱਟਾਂ ਦਾ ਯਾਰ।
ਟਰੈਕਟਰ ਭਰਾਉਣਾ ਪੈਂਦਾ 5-7 ਲੱਖ ਦਾ ਦਾਣੇ ਢੋਣ ਵਾਸਤੇ।
ਹਾਂ, ਅੱਛਾ, ਜਿਹੜੇ ਉਹ ਗੇੜਿਆਂ ਤੇ ਲੱਗੇ ਹੁੰਦੇ ਟਰੈਕਟਰ, ਉਹ ਵੀ ਮਸ਼ੀਨ ਵਾਲੇ ਦੇ ਹੁੰਦੇ ਆ?
ਮਸ਼ੀਨ ਵਾਲੇ ਨੂੰ ਦੇਣਾ ਪੈਂਦਾ ਹੈ।
ਅੱਛਾ।
ਠੀਕ ਹੈ ਨਾ?
ਯਾਰ, ਇਹ ਤਾਂ ਬਹੁਤ ਹੈ ਨਾ ਯਾਰ।
ਪੂਰਾ ਯਾਰ, ਮਸ਼ੀਨ ਵਾਲਿਆਂ ਦੇ ਹੁਣ ਮੰਨ ਲਓ ਵੀ ਕਦਰ ਕੁਦਰ ਅੱਗੇ ਜੇ ਵਿਆਹ ਹੁੰਦੇ ਚਾਹੁੰਦੇ, ਹੁਣ ਤਾਂ ਅੱਜ ਕੱਲ੍ਹ ਦੇ ਮੁੰਡੇ ਦਾਣੇ ਵੀ ਜੇ ਮਸ਼ੀਨ 'ਚ ਪਾਉਣੇ ਪੈ ਗਏ ਨਾ, ਦਾਣੇ, ਟੈਂਕੀ ਭਰ ਗਈ ਮੰਨ ਲਾ, ਠੀਕ ਹੈ, ਟਰਾਲੀ ਲਾ ਲਾ ਕਹਿਣਗੇ ਮਸ਼ੀਨ ਵਾਲੇ, ਫਲਾਣੇ ਤੂੰ ਲਾ ਲਾ, ਫਲਾਣੇ ਤੇ ਕਿਹਾ ਤੂੰ ਲਾ ਲਾ, ਆਏਂ ਕਰੀ ਜਾਣਗੇ, ਦਾਣੇ ਵੀ ਨਹੀਂ ਪਾਉਂਦੇ ਜਾ ਕੇ ਟੈਂਕੀ 'ਚ।
ਅੱਗੇ ਜਿਵੇਂ ਮਸ਼ੀਨ ਵਾਲੇ ਨੂੰ ਬਾਈ ਬਾਈ ਹੁੰਦੀ ਸੀ, ਹੁਣ ਹੁੰਦੀ ਆ?
ਨਹੀਂ ਨਹੀਂ ਨਹੀਂ, ਹੁਣ ਤਾਂ ਮਸ਼ੀਨ ਵਾਲਾ ਬਾਈ ਬਾਈ ਕਰਦਾ, ਬਾਈ ਦਾਣੇ ਪਵਾ ਲਾ, ਟੈਂਕੀ ਭਰ ਗਈ ਬਾਈ ਦਾਣੇ ਪਵਾ ਲਾ। ਹੁਣ ਤਾਂ ਐਂ ਕਰਦਾ ਬਾਈ ਬਾਈ।
ਮੁੰਡਾ ਤਾਂ ਅਗਲੇ ਦਾ ਕਾਲਜ 'ਚ ਫਿਰਦਾ ਹੁੰਦਾ ਨਾ, ਗੇੜਾ ਕੌਣ ਲਾਵੇ, ਹਨਾ?
ਹਾਂ, ਉਹ ਗੇੜਾ ਢੋ ਚਾਅ ਹੀ ਹੈ ਨਹੀਂ ਯਾਰ ਮੁੰਡਿਆਂ ਨੂੰ ਹੁਣ। ਹਾਂ। ਜਿਵੇਂ ਅੱਗੇ ਸਾਨੂੰ ਹੁੰਦਾ ਸੀ, ਅੱਜ ਮਸ਼ੀਨ ਲੱਗਣੀ, ਸਕੂਲੋਂ ਛੁੱਟੀ ਲੈ ਲੈਂਦੇ ਸੀ ਵੀ ਦਾਣੇ ਪੂਣੇ ਪਵਾਵਾਂਗੇ। ਹੁਣ ਵਾਲੇ ਮੁੰਡੇ ਦਾ ਚਾਅ ਹੀ ਹੈ ਨਹੀਂ ਗਾ।
ਹਾਂ, ਕੱਲੇ ਬਾਪੂ ਹੁੰਦੇ ਆ ਵਿਚਾਰੇ, ਉਹਨਾਂ ਤੋਂ ਹੀ ਇੰਨਾ ਕੁ ਕੰਮ ਹੁੰਦਾ।
ਉਹਨਾਂ, ਹਾਂ, ਬਸ ਅੱਗੇ ਤਾਂ ਇੱਥੇ ਕਣਕ ਦੇ ਪਿੱਛੇ ਗੇੜੇ ਗੂੜੇ ਲਾਉਂਦੇ, ਡੱਕੇ ਡੁੱਕੇ ਵੱਢਦੇ ਮੁੰਡੇ। ਹਾਂ। ਹੁਣ ਤਾਂ ਬਸ ਇੱਕ ਦਿਨ ਪਹਿਲਾਂ ਦਿਹਾੜੀਆਂ ਲੈ ਆਉਂਦੇ ਆ, ਡੱਕੇ ਵਢਾ ਕੇ ਤੇ ਛੱਡ ਦਿੰਦੇ ਆ।
ਹਾਂ, ਤੇ ਤੇਰੇ ਹਿਸਾਬ ਨਾਲ ਹੁਣ ਕੰਬਾਈਨਾਂ ਦਾ ਘਟ ਰਿਹਾ ਕੰਮ, ਹੈ?
ਹਾਂ, ਘਟ ਰਿਹਾ ਕੰਮ ਬਈ। ਤਾਂ ਹੀ ਕਰਕੇ।
ਤੇ ਵੀ ਊਂ ਮਾੜੀ ਗੱਲ ਆ ਇਹ।
ਮਾੜੀ ਗੱਲ ਆ ਬਈ, ਪੂਰੀ ਮਾੜੀ ਗੱਲ ਆ। ਚੰਗਾ ਬਈ ਮਸ਼ੀਨਾਂ ਵਾਲਿਓ।
ਕਿੰਨੇ ਕਿੱਲੇ ਦਾ ਰੇਟ ਰੂਟ ਕੀ ਚੱਲਦਾ?
ਰੇਟ ਤਾਂ ਬਈ ਵੇਖੋ ਹੁਣ ਮਸ਼ੀਨਾਂ ਦੇ ਹਿਸਾਬ ਨਾਲ, ਏਰੀਏ ਦੇ ਹਿਸਾਬ ਨਾਲ ਹੁੰਦਾ ਹੈ। ਜਿਵੇਂ ਕੋਈ ਸੇਮ ਵਾਲਾ ਏਰੀਆ ਹੈ, ਹਾਂ, ਉਧਰ ਹੁਣ ਵੱਧ ਚੱਲਦਾ ਹੁੰਦਾ ਹੈ, ਠੀਕ ਹੈ ਨਾ, ਉਧਰ 2000 ਤੱਕ ਜਾ ਵੜਦਾ ਹੁੰਦਾ ਸੇਮ ਵਾਲੇ ਏਰੀਏ 'ਚ ਝੋਨੇ ਦਾ, ਕਈ ਵਾਰ 1800 ਤੱਕ। ਤੇ ਜੇ ਕਿਹੜਾ ਕਣਕ ਆਪਣਾ ਆਪਣੇ ਏਰੀਏ ਜਿਵੇਂ ਇੱਧਰ 1400 ਰੁਪਈਆ ਰੇਟ ਚੱਲਦਾ ਜਿਵੇਂ ਹੁਣ ਵਢਾਈ ਦਾ।
ਤੇ ਇਹ ਜਿਹੜੇ ਜਦੋਂ ਕਣਕ ਦੀ ਫਸਲ ਜਾਂ ਝੋਨਾ ਵੱਢਦੇ ਆ ਮਸ਼ੀਨ ਨਾਲ, ਤੇ ਉਦੋਂ ਮਿਣਤੀ ਦਾ ਵੀ ਰੌਲਾ ਪੈ ਜਾਂਦਾ ਹੁੰਦਾ ਵੀ ਕਿੱਲਾ ਵੱਡਾ ਛੋਟਾ?
ਹਾਂ ਬਾਈ। ਉਹ ਤਾਂ ਵੀ ਮੇਰੀ ਗੱਲ ਸਮਝੋ, ਕਹਿੰਦੇ ਤਾਂ ਹੁੰਦੇ ਜਦੋਂ ਮੁੰਡਾ ਵਿਆਹੁਣਾ ਹੈ, ਹਾਂ, ਉਹ ਤਾਂ ਹੁੰਦਾ ਜੀ ਇਹ ਸਾਡੇ 8 ਕਿੱਲਿਆਂ ਤੱਕ ਹੈ। ਅੱਛਾ। ਤੇ ਜਦੋਂ ਆਏ ਦੀ ਮਸ਼ੀਨ ਵਾਲੇ, ਹਾਂ, ਉਹ ਯਾਰ ਬਾਈ ਯਾਰ ਇਹ ਖਾਲਾ ਆ ਗਿਆ ਵਿੱਚ, ਮੋਟਰ ਵਾਲਾ ਥਾਂ ਆ ਗਿਆ, ਹਾਂ, ਸਫੈਦਿਆਂ ਨਾਲ ਤਾਂ ਗੇੜਾ ਹੀ ਹੈ ਨਹੀਂ ਗਾ ਸਾਡਾ। ਅੱਛਾ। ਇਹ ਤਾਂ 6.75 ਕਿੱਲੇ ਰਹਿ ਗਏ ਸਾਡੇ ਹੁਣ। ਅੱਛਾ। ਹਾਂ, ਉਦੋਂ ਤਾਂ ਬਾਹਲਾ ਘਟਦਾ ਵਾਹਣ। ਅੱਛਾ। ਹਾਂ, ਜਦੋਂ ਮੁੰਡੇ ਵੇਖਣ ਵਾਲੇ ਆਉਣਗੇ, ਹਾਂ, ਉਹ ਬਈ ਯਾਰ ਸਾਡਾ ਨਾ ਅੱਧੇ ਕਿੱਲੇ ਦਾ ਸਾਡਾ ਖਾਲਾ ਹੀ ਆਇਆ ਪਿਆ ਇੱਧਰ। ਅੱਛਾ। ਹਜੇ ਢਾਹ ਢੂਹ ਕੇ ਪੱਕਾ ਕਰ ਲਿਆ, ਸਾਡਾ ਵਾਹਣ ਵਧ ਜੂਗਾ।
ਕਈਆਂ ਨੂੰ ਪਤਾ ਨਹੀਂ ਹੋਣਾ, ਮਾੜਾ ਜਿਹਾ ਖਾਲਾ ਦਿਖਾ ਦਈਏ। ਆਹ ਹੁੰਦਾ ਜੀ ਖਾਲਾ, ਠੀਕ ਆ। ਤੇ ਆਹ ਦੇਖੋ ਜੀ, ਹਾਂ, ਵੀ ਗੱਲ ਤੇਰੀ ਜਮਾਂ
ਇੰਨਾ ਥਾਂ ਜਿਹੜਾ ਵਿਹਲਾ ਪਿਆ ਨਾ, ਉਹ ਜਦ ਮੁੰਡਾ ਵੇਖਣ ਆਉਣਗੇ, ਉਦੋਂ ਵਾਹਣ 'ਚ ਗਿਣਿਆ ਜਾਂਦਾ ਹੈ। ਤੇ ਜਦੋਂ ਮਸ਼ੀਨ ਵਾਲੇ ਆਉਣਗੇ ਤਾਂ ਕਹਿੰਦਾ ਸਾਡਾ ਤਾਂ ਵਿਹਲਾ ਹੀ ਪਿਆ ਇੰਨਾ ਥਾਂ।
ਹਾਂ।
ਉਹ ਫਿਰ ਤਾਂ ਕਰਕੇ ਵਾਹਣ ਘਟ ਜਾਂਦਾ ਮਸ਼ੀਨ ਵੇਲੇ ਤਾਂ, ਸੁੰਗੜ ਜਾਂਦਾ ਉਦੋਂ।
ਤੇ ਮਤਲਬ ਜਿਹੜੇ ਕੰਬਾਈਨਾਂ ਵਾਲੇ ਵੀਰ ਆ, ਉਹਨਾਂ ਨਾਲ ਵੀ ਬੇਈਮਾਨੀਆਂ ਹੁੰਦੀਆਂ ਹੈ?
ਹਾਂ, ਸੁੰਗੜ ਜਾਂਦੇ ਵਾਹਣ ਉਦੋਂ।
ਅੱਛਾ, ਵਾਹਣ ਸੁੰਗੜ ਸਿਆਲਾਂ 'ਚ?
ਵਾਹਣ ਸੁੰਗੜ ਜਾਂਦੇ ਜਦੋਂ ਮਸ਼ੀਨ ਵਾਲੇ ਆਉਂਦੇ ਆ। ਸਿਆਲਾਂ ਵਾਂਗੂ।
ਅੱਛਾ।
ਇਹ ਬਹੁਤ ਹੁੰਦਾ, ਬਹੁਤ ਘਰ ਨਹੀਂ, ਕਈ ਕਿਸਾਨ ਹੈਗੇ ਆ ਜਿਹੜੇ ਸਹੀ ਦੱਸਦੇ ਆ। ਹਾਂ। ਠੀਕ ਹੈ ਨਾ? ਇਹ ਹੁੰਦੇ ਵਿੱਚੋਂ ਆਪਣੇ ਨਾਲ ਕੀ ਹੁੰਦਾ, ਪਿੰਡ ਦੇ ਵਿੱਚ ਪੰਜ ਸੱਤ ਘਰ ਹੀ ਹੁੰਦੇ ਆ, ਹਾਂ, ਜਿਹੜੇ ਐਂ ਕਰਦੇ ਆ ਵੀ ਵਾਹਣ ਸਾਡਾ ਘੱਟ ਹੈ।
ਅੱਛਾ, ਅੱਛਾ, ਅੱਛਾ।
ਹਾਂ, ਪਰ ਮੈਂ ਨਾ ਵੀ ਉਹ ਗਲਤ ਗੱਲ ਹੈ ਬਈ ਦੱਸਾਂ, ਬਾਕੀ ਮਸ਼ੀਨ ਵਾਲਿਆਂ ਨੂੰ ਵੀ ਪਤਾ ਹੁੰਦਾ ਵੀ ਵਾਹਣ ਸਾਡਾ ਕਿੰਨਾ ਹੈ, ਕਿਉਂਕਿ ਉਹ ਵੀ ਐਸ ਲੰਘੇ ਹੁੰਦੇ ਆ ਇਹੋ ਜਿਹੇ ਥਾਵਾਂ ਤੋਂ, ਪਰ ਉਹ ਤਾਂ ਨਹੀਂ ਕਹਿੰਦੇ ਵੀ ਚੱਲ ਠੀਕ ਆ ਯਾਰ, ਹੁਣ ਕੀ ਇਹਨਾਂ ਨਾਲ ਕਹੀਏ ਆਪਾਂ।
ਹਾਂ।
ਠੀਕ ਹੈ ਨਾ?
ਤੇ ਦੋਸਤੋ, ਇਹ ਸੀ ਸਾਡੀ ਗੱਲਬਾਤ ਕੰਬਾਈਨਾਂ ਵਾਲੇ ਵੀਰਾਂ ਦੇ ਹੱਕ ਦੇ ਵਿੱਚ। ਤੁਹਾਨੂੰ ਸਾਡੀ ਗੱਲਬਾਤ ਕਿਵੇਂ ਲੱਗੀ, ਕੀ ਸਾਡੀ ਗੱਲਬਾਤ ਸਹੀ ਹੈ ਜਾਂ ਗਲਤ ਆ, ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਤੇ ਅੱਗੇ ਤੋਂ ਇਹੋ ਜਿਹੀਆਂ ਕਿਸਾਨੀ ਦੇ ਨਾਲ ਸੰਬੰਧਿਤ ਵੀਡੀਓ ਦੇਖਣ ਲਈ ਸਾਡਾ ਪੇਜ ਫੋਲੋ ਕਰ ਲਓ, ਲਾਈਕ, ਸ਼ੇਅਰ, ਕਮੈਂਟ ਕਰਨ ਵਾਲੀ ਤੁੱਕੀ ਕੱਢ ਦਿਆ ਕਰੋ।